ਲਓ ਦੋਸਤੋ, ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਜੀ ਮੋਗੇ ਟਰੈਕਟਰ ਦੀ ਮੰਡੀ ਤੇ, ਤੇ Karnail Tractor sale purchase ਵਾਲਿਆਂ ਦੇ। ਤੇ ਬਾਈਆਂ ਦਾ ਬੜਾ ਘੈਂਟ ਕੰਮ ਆਗਾ, ਤੇ ਜੇ ਕਿਸੇ ਨੇ ਵੀਰ ਨੇ ਟਰੈਕਟਰ ਕਟਵਾਉਣਾ ਤਾਂ ਉਹ ਵੀ ਕੱਟ ਲੈਂਦੇ ਨੇ, ਤੇ ਬਾਕੀ ਕੰਡੀਸ਼ਨਾਂ ਦੇ ਓਕੇ ਹੁੰਦੇ ਨੇ ਬਾਈ ਜੀ। ਤੇ ਵੀਡੀਓ 'ਚ ਬਣੇ ਰਹੋ ਬਾਈ ਜੀ, ਟਰੈਕਟਰ ਦੀ ਕੰਡੀਸ਼ਨਾਂ ਤੇ ਮਾਡਲ ਜਾਣਨ ਲਈ। ਦੀ ਗੱਲ ਕਰੀਏ, ਕੋਕਾ ਪੀਸ ਕਰੀਏ ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ 96 ਤੇ 3,40,000 ਰੁਪਏ ਡਿਮਾਂਡ ਹੈਗੀ। ਤੇ ਬਾਕੀ ਬਾਈ ਜੀ ਮੌਕੇ ਤੇ ਰੇਟ ਹੋ ਜੇ ਲੋਨ ਵਗੈਰਾ ਕਰਾਉਣਾ ਤਾਂ ਲੋਨ ਵਗੈਰਾ ਦੀ ਸੁਵਿਧਾ ਵੀ ਹੈਗੀ ਹੈਗੀ। ਤੇ ਟਰੈਕਟਰ ਕਟਾਉਣਾ ਤਾਂ ਬਾਈ ਟਰੈਕਟਰ ਵੀ ਵਿੱਚ ਕੱਟ ਲੈਂਦੇ ਨੇਗੇ। ਤੇ ਬਿਨਾਂ ਪਾਵਰ ਸਟੀਅਰਿੰਗ ਤੋਂ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚਾਰੋਂ ਚੌਕੜਾ ਟਾਇਰ ਨਵੇਂ ਨੇਗੇ ਤੇ MRF ਦੇ ਟਾਇਰ ਨੇ। ਜਿੰਨੇ ਵੀ ਟਰੈਕਟਰ ਹੁੰਦੇ ਨੇ ਬਾਈਆਂ ਦੇ, ਨਵੇਂ ਟਾਇਰਾਂ 'ਚ ਹੀ ਟਰੈਕਟਰ ਹੁੰਦੇ ਨੇ ਤੇ ਚੌਕੜਾ MRF ਦੀ ਹੁੰਦਾਗਾ। ਤੇ ਅੱਗੇ ਹੈਗਾ ਬਾਈ ਜੀ ਕਬੂਤਾ। ਤੇ ਜਿਵੇਂ ਆਪਾਂ ਕਹਿੰਦੇ ਬਾਈ ਜੀ ਸ਼ੋਰੂਮ 'ਚ ਖੜੇ ਆਂਗੇ ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਦੀ ਦੇਖ ਲਓ ਬਾਈ ਜੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਜਮਾਂ ਫੁੱਲ ਟੌਪ ਮਾਡਲ 'ਚ, ਜਿਵੇਂ ਹਜੇ ਕਬੂਤਾ ਕੰਪਨੀ ਨੇ ਟਰੈਕਟਰ ਲਾਂਚ ਕੀਤਾ ਸੀਗਾ ਤੇ 23 ਮਾਡਲ ਆ ਬਾਈ ਜੀ। ਰਿਵਰਸ PTO 'ਚ ਗਿਆ ਤੇ ਡਬਲ ਡਿਸਟ੍ਰੀਬਿਊਟਰ 'ਚ ਆ ਗਿਆ। ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਹੈਗੇ ਨੇ ਬਾਈ ਜੀ MRF ਦੇ ਤੇ ਬੈਕ ਟਾਇਰ ਵੀ ਬਾਈ ਜੀ। ਤੇ ਟਾਇਰ ਹੈਗੇ ਨੇ ਬਾਈ ਜੀ 16 ਦੇ, 16 ਦੇ ਟਾਇਰਾਂ 'ਚ ਆ ਗਿਆ ਤੇ ਖੁੱਲੇ ਪਲੇਟਫਾਰਮ ਵਾਲਾ ਗਿਆ। 23 ਮਾਡਲ ਹੈਗਾ। ਡਿਮਾਂਡ ਦੀ ਗੱਲ ਕਰੀਏ ਬਾਈ ਜੀ, 8,65,000 ਰੁਪਏ ਡਿਮਾਂਡ ਹੈਗੀ ਤੇ ਹੈਵੀ ਬੰਪਰ ਲੱਗੇ ਹੋਏ। ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਬਾਈ ਜੀ ਇੱਕ ਵਾਰੀ ਟਰੈਕਟਰ ਦੀ, ਓਕੇ ਰਿਪੋਰਟ ਚ ਆ। ਤੇ ਅਗਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ ਬਾਈ, ਸੋਨਾਲੀਕਾ DI R Sikandar ਤੇ ਹੈਵੀ ਡਿਊਟੀ ਚ ਆ ਗਿਆ ਬਾਈ ਜੀ, ਸਾਈਡ ਗੇਅਰ ਚ ਆ ਗਿਆ। ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਪਏ ਨੇਗੇ 80 85 ਪੈਸੇ, 16 ਦੇ ਟਾਇਰਾਂ 'ਚ ਆ ਗਿਆ। ਤੇ ਬਾਕੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਟਰੈਕਟਰ ਦੀ। ਤੇ ਫਰੰਟ ਰਹਿ ਗਿਆ ਬਾਈ ਜੀ 80 ਕੁ ਪੈਸੇ, 75 80 ਪੈਸੇ, PB 11 number ਆ। ਤੇ ਇਹ ਵੀ ਫੁੱਲ ਟੌਪ ਮਾਡਲ 'ਚ ਆ ਗਿਆ, 18 ਮਾਡਲ ਆ ਤੇ 5,70,000 ਰੁਪਏ ਰੇਟ ਆ। ਚੇਂਜਰ ਗੇਅਰ 'ਚ ਆ ਗਿਆ ਤੇ ਜਿਵੇਂ ਆਪਾਂ ਕਹਿ ਦਈਏ ਜਿੰਨਾ ਅੱਗੇ ਨੂੰ ਓਨੀ ਪਿੱਛੇ ਨੂੰ ਗੇਅਰ ਨੇ ਬਾਈ ਜੀ ਇਹਦੇ। ਤੇ ਅੱਗੇ ਹੈਗਾ ਬਾਈ ਜੀ John Deere 5055E, condition check ਕਰੋ ਬਾਈ ਟਰੈਕਟਰ ਦੀ। ਟਰਬੋ ਵਾਲਾ ਟਰੈਕਟਰ ਹੈਗਾ ਤੇ MRF ਦੇ ਚੌਕੜਾ ਨਵਾਂ ਗਾ। ਤੇ ਬਾਕੀ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 16 ਦੇ, 16 ਦੇ ਟਾਇਰਾਂ 'ਚ ਆ ਗਿਆ ਤੇ ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ ਜੀ। ਤੇ 12 ਮਾਡਲ ਤੇ 5,10,000 ਰੁਪਏ ਰੇਟ ਆ, PB 02 number ਹੈਗਾ। ਤੇ ਜਿੰਨੇ ਵੀ ਟਰੈਕਟਰ ਹੁੰਦੇ ਨੇ ਬਾਈਆਂ ਕੋਲੇ ਪੰਜਾਬ ਨੰਬਰ ਟਰੈਕਟਰ ਹੀ ਹੁੰਦੇ ਨੇਗੇ। ਤੇ ਅਗਲਾ ਹੈਗਾ ਬਾਈ ਜੀ ਅਰਜਨ ਨੋਵੋ ਮਹਿੰਦਰਾ 605 DI, ਖੁੱਲੇ ਪਲੇਟਫਾਰਮ ਵਾਲਾ ਤੇ ਸਾਈਡ ਗੇਅਰ ਵਾਲਾ, ਝੋਟੇ ਗੇਅਰ ਵਾਲਾ ਵੀ ਕਹਿੰਦੇ ਨੇ ਜਿਵੇਂ ਆਪਾਂ ਕਹਿ ਦਈਏ। ਤੇ ਫਾਈਬਰ ਦੀ ਹੁੱਡ ਲੱਗੀ ਹੋਈ ਆ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ, 85 90 ਪੈਸੇ ਟਾਇਰ ਪੈਣਗੇ, 16 ਦੇ ਟਾਇਰਾਂ 'ਚ ਆ ਗਿਆ ਬਾਈ ਜੀ। MRF ਦੇ ਚੌਕੜਾ ਗਾ ਤੇ 605 ਮਾਡਲ ਦੀ ਗੱਲ ਕਰੀਏ ਜੀ, 14 ਮਾਡਲ ਹੈਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਨਵੇਂ ਵਰਗਾ ਪਿਆ ਹੈਗਾ। 14 ਮਾਡਲ ਆ ਤੇ 5,45,000 ਰੁਪਇਆ ਰੇਟ ਹੈਗਾ। ਪਾਵਰ ਸਟੀਅਰਿੰਗ 'ਚ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਹੈਗਾ ਬਾਈ ਜੀ। ਬਾਕੀ ਬਾਈ ਜੀ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈਗੀ, ਜੇ ਟਰੈਕਟਰ ਕਟਾਉਣਾ ਤਾਂ ਟਰੈਕਟਰ ਵੀ ਵਿੱਚ ਕੱਟ ਲਿਆ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਮੈਸੀ 9500, ਤੇ ਬਾਈ ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ। ਝੋਟੇ ਗੇਅਰ ਵਾਲਾ ਗਿਆ ਤੇ ਖੁੱਲੇ ਪਲੇਟਫਾਰਮ ਵਾਲਾ ਗਿਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇਗੇ 75 80 ਪੈਸੇ ਬੈਕ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ 90 ਪੈਸੇ। PB08 number ਹੈਗਾ, 17 ਮਾਡਲ ਤੇ 4,95,000 ਰੁਪਏ ਰੇਟ ਹੈਗਾ। ਤੇ ਰਿਮਾਂ 'ਚ ਵੇਟ ਵੂਟ ਵਗੈਰਾ ਲੱਗੇ ਹੋਏ ਨੇਗੇ ਤੇ 16 ਦੇ ਟਾਇਰਾਂ 'ਚ ਬਾਈ ਜੀ, 16 ਨੂੰ 28 ਦੇ ਟਾਇਰ ਨੇਗੇ। ਤੇ ਅਗਲਾ ਹੈਗਾ ਬਾਈ ਜੀ John Deere 5050D ਤੇ B3 ਚ ਹੈਗਾ ਬਾਈ ਜੀ। ਤੇ MRF ਦੇ ਟਾਇਰ ਨੇ ਤੇ 14 ਦੇ ਟਾਇਰਾਂ 'ਚ ਬਾਈ ਜੀ। ਰਿਮਾਂ ਰੁਮਾਂ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੂਰਾ ਸਾਫ ਹੈਗਾ। ਤੇ ਬਾਕੀ ਸਾਈਡ ਗੇਅਰ ਚ ਹੈਗਾ ਇਹ ਵੀ ਬਾਈ ਜੀ, ਤੇ ਫੁੱਲ ਟੌਪ ਮਾਡਲ ਚ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਹੈਗਾ। ਤੇ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਡੰਡਾ ਫੱਟੀ ਵਗੈਰਾ ਸਾਰਾ ਕੁਝ ਨਾਲ ਹੁੰਦਾ ਗਾ। ਤੇ PB010 ਇਹ ਵੀ ਪੰਜਾਬ ਨੰਬਰ ਹੈਗਾ, ਪੰਜਾਬ ਨੰਬਰ ਚ ਹੈਗਾ। ਤੇ ਸਿੰਪਲ ਕੱਪੜੇ ਦੀ ਛਾਤਰੀ ਲੱਗੀ ਹੋਈ, ਜਿੰਨਾ ਹੈਗਾ ਟਰੈਕਟਰ ਇਹ ਵੀ ਬਾਈ ਜੀ ਓਰੀਜਨਲ ਆ। ਤੇ ਤਕਰੀਬਨ ਬਾਈ ਜੀ ਚੱਲਿਆ ਵੀ ਕੁਝ ਘੰਟੇ ਹੋਇਆ। 13 ਮਾਡਲ ਆ ਤੇ 4,60,000 ਰੁਪਏ ਰੇਟ ਹੈਗਾ। ਲਓ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਓਕੇ ਰਿਪੋਰਟ ਚ ਹੈਗਾ। ਤੇ ਅੱਗੇ ਹੈਗਾ ਬਾਈ ਜੀ ਸਿਕੰਦਰਾ 60 HDM, ਘੱਟ ਖਰਚੇ ਵਾਲਾ ਤੇ 16 ਦੇ ਟਾਇਰਾਂ 'ਚ, ਚੌਕੜਾ ਇਹਦਾ ਵੀ ਟਾਇਰਾਂ ਦਾ ਨਵਾਂ ਪਿਆ ਹੈਗਾ। ਤੇ ਮਾਡਲ ਦੀ ਗੱਲ ਕਰੀਏ, ਫੁੱਲ ਟੌਪ ਮਾਡਲ, 22 ਮਾਡਲ ਆ ਬਾਈ ਜੀ, ਚੇਂਜਰ ਗੇਅਰ ਵਾਲਾ। ਤੇ 7,45,000 ਰੁਪਏ ਡਿਮਾਂਡ ਹੈਗੀ, ਬਾਕੀ ਵੀ ਮੌਕੇ ਤੇ ਹੋ ਜਾਊਗਾ। ਤੇ ਸਾਈਡ ਗੇਅਰ ਚ ਹੈਗਾ, ਖੁੱਲੇ ਪਲੇਟਫਾਰਮ ਵਾਲਾ ਵੀ ਬਾਈ ਜੀ। ਤੇ ਇਹ ਵੀ ਜਿੰਨਾ ਚੱਲਿਆ ਹੋਇਆ ਹੈਗਾ, ਓਰੀਜਨਲ ਹੀ ਚੱਲਿਆ ਹੋਇਆ ਹੈਗਾ, ਕੰਡੀਸ਼ਨ ਦਾ ਕੋਕਾ ਪਿਆ। ਬਾਕੀ ਤੁਸੀਂ ਕੰਡੀਸ਼ਨ ਚੈੱਕ ਵੀ ਕਰ ਲਓ ਇੱਕ ਵਾਰੀ, ਡੀਲੈਕਸ ਮਾਡਲ ਚ ਆ ਗਿਆ। ਤੇ ਅਗਲਾ ਹੈਗਾ ਬਾਈ ਜੀ ਮਹਿੰਦਰਾ ਅਰਜਨ ਨੋਵੋ 605 DI ਤੇ ਸਾਈਡ ਗੇਅਰ ਚ ਆ ਗਿਆ, ਚੇਂਜਰ ਗੇਅਰ ਵਾਲਾ ਆ ਗਿਆ ਤੇ ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਟਾਇਰਾਂ ਦੀ ਗੱਲ ਕਰੀਏ, 90 ਪੈਸੇ ਚੌਕੜਾ ਪਏ ਨੇ ਕਿ 16 ਦੇ ਟਾਇਰਾਂ ਦੇ ਜੀ। ਬਾਕੀ ਰਿਮਾਂ ਰੁਮਾਂ ਦੀ ਕੰਡੀਸ਼ਨ ਦਿਖਾ ਤੁਹਾਨੂੰ, ਰਿਮ ਰੁਮ ਵਗੈਰਾ ਵੀ ਪੂਰੇ ਸਾਫ਼ ਪਏ ਨੇਗੇ, ਓਕੇ ਰਿਪੋਰਟ ਚ ਪਏ ਨੇਗੇ। ਤੇ ਜਿਵੇਂ ਕਹਿੰਦੇ ਬਾਈ, ਕਲਮ ਤੱਕ ਦਾ ਨਿਸ਼ਾਨ ਨਹੀਂ ਲੱਗਾ ਹੋਇਆ। 21 ਮਾਡਲ ਆ ਤੇ 8,95,000 ਰੁਪਏ ਡਿਮਾਂਡ ਆ। ਤੇ ਲਓ ਵੀ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਓਕੇ ਰਿਪੋਰਟ ਚ ਪਈ ਆ। ਅੱਗੇ ਬਾਈ ਜੀ ਇੱਕ ਮੈਸੀ ਹੋਰ ਹੈਗਾ 9500 ਇਹ ਵੀ, ਤੇ ਘੋੜਾ ਬੰਪਰ ਲੱਗਿਆ ਹੋਇਆ, PB 28 number ਹੈਗਾ। ਤੇ ਗੱਲ ਕਰੀਏ ਮਾਡਲ ਦੀ, ਫੁੱਲ ਟੌਪ ਮਾਡਲ 2020 ਮਾਡਲ ਆ ਬਾਈ ਜੀ। ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ 80 ਕੁ ਪੈਸੇ ਤੇ ਬੈਕ ਟਾਇਰ ਵੀ ਬਾਈ ਜੀ 80 85 ਪੈਸੇ ਪਏ ਨੇਗੇ। ਤੇ ਰਿਮਾਂ ਰੁਮਾਂ 'ਚ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ ਤੇ ਟਰੈਕਟਰ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਬਾਈ ਜੀ। ਤੇ ਚੇਂਜਰ ਗੇਅਰ 'ਚ ਆ ਗਿਆ ਤੇ 6,90,000 ਰੁਪਏ ਡਿਮਾਂਡ ਆ, ਬਾਕੀ ਵੀ ਮੌਕੇ ਤੇ ਹੋ ਜਾਊਗਾ। ਟਰੈਕਟਰ ਕਟਾਉਣਾ ਉਹ ਵੀ ਕੱਟ ਲਿਆ ਜਾਊਗਾ, ਜੇ ਲੋਨ ਵਗੈਰਾ ਉਹ ਵੀ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ 6522, ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, 2009 ਮਾਡਲ ਆ। ਫਰੰਟ ਟਾਇਰ ਹੈਗਾ ਬਾਈ ਜੀ 75 ਕੁ ਪੈਸੇ ਤੇ ਬੈਕ ਟਾਇਰ ਰੇਡੀਅਲ ਹੈਗਾ ਬਾਈ ਜੀ 80 85 ਪੈਸੇ। ਤੇ ਜਿੰਨਾ ਟਰੈਕਟਰ ਹੈਗਾ ਇਹ ਵੀ ਓਰੀਜਨਲ ਹੀ ਹੈਗਾ। ਤੇ ਬਾਕੀ ਬਾਈ ਜੀ ਤੁਸੀਂ ਗੇਅਰ ਦੀ ਗੱਲ ਕਰੀਏ ਬਾਈ ਜੀ, ਸੈਂਟਰ ਗੇਅਰ 'ਚ ਆ ਗਿਆ। ਜ਼ਿਆਦਾਤਰ ਜਿਵੇਂ ਆਪਾਂ ਕਹਿ ਦਈਏ ਇਹਦੇ ਸ਼ੋਅ ਦੇ ਵਿੱਚ ਹੁੰਦੇ ਨੇ ਗੇਅਰ, ਤੇ ਮਹਿੰਦਰਾ HDM ਵਾਲੇ ਦਾ ਸੈਂਟਰ ਗੇਅਰ ਹੈਗਾ ਤੇ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ ਟਰੈਕਟਰ।
2009 ਮਾਡਲ ਤੇ 4,35,000 ਰੁਪਏ ਡਿਮਾਂਡ ਆ ਬਾਈ ਜੀ। ਮਹਿੰਦਰਾ ਯੁਵਾ 575 ਤੇ PB 51 number ਹੈਗਾ। ਚੌਂਕੜਾ ਇਹਦਾ ਵੀ ਜਮਾਂ ਨਵਾਂ ਪਿਆ ਹੈਗਾ ਤੇ ਖੁੱਲੇ ਪਲੇਟਫਾਰਮ ਵਾਲਾ ਗਿਆ, ਸਾਈਡ ਗੇਅਰ ਚ ਹੈਗਾ, ਸਿੰਪਲ ਕੱਪੜੇ ਦੀ ਛਤਰੀ ਵਾਲਾ ਆ ਗਿਆ। ਤੇ 20 ਮਾਡਲ ਆ ਬਾਈ ਜੀ, 5,10,000 ਰੁਪਏ ਡਿਮਾਂਡ ਆ। ਬਾਕੀ ਵੀ ਮੌਕੇ ਤੇ ਹੋ ਜਾਊਗਾ, ਮਾਣ ਤਾਨ ਜ਼ਰੂਰ ਹੋ ਜਾਊਗਾ ਜੇ ਇੱਕ ਵਾਰੀ ਆਓਗੇ। ਤੇ ਅੱਗੇ ਹੈਗਾ ਬਾਈ ਜੀ ਫੋਰਡ 3630, 2001 ਮਾਡਲ ਹੈਗਾ ਤੇ PB 46 number ਹੈਗਾ। ਚੌਕੜਾ ਇਹਦਾ ਵੀ ਨਵੇਂ ਪਿਆ ਹੈਗਾ ਤੇ ਜਹਾਜ਼ੀ ਮਗਰਾਟਾਂ ਵਾਲਾ ਆ ਗਿਆ ਤੇ ਨਿਊ ਹਾਲੈਂਡ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ, ਡਿਮਾਂਡ ਹੈਗੀ 3,35,000 ਰੁਪਇਆ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 65 ਕੁ ਪੈਸੇ ਤੇ ਫਰੰਟ ਟਾਇਰ ਵੀ ਬਈ ਸਾਦੀ ਕਟਾਈ ਵਾਲਾ ਆ ਗਿਆ। 2008 ਮਾਡਲ ਤੇ 2,75,000 ਰੁਪਏ ਰੇਟ ਹੈਗਾ। ਇਹ ਵੀ ਟਰੈਕਟਰ ਜਿੰਨਾ ਹੈਗਾ ਬਾਈ ਜੀ ਓਰੀਜਨਲ ਹੀ ਹੈਗਾ ਤੇ ਸੈਂਟਰ ਗੇਅਰ ਚ ਆ ਗਿਆ। ਤੇ ਮਗਰਾਟ ਵਗੈਰਾ ਵੀ ਕੰਡੀਸ਼ਨ ਚੈੱਕ ਕਰ ਸਕਦੇ, ਮਗਰਾਟ ਵਗੈਰਾ ਵੀ ਵਧੀਆ ਸਾਫ਼ ਪਏ ਨੇਗੇ, ਓਕੇ ਰਿਪੋਰਟ ਤੇ ਪਏ ਨੇਗੇ।